ਤੁਹਾਡੇ ਕਿੰਨੇ ਬੱਚੇ ਨੇ?
ਜੀ, ਤਿੰਨ ਗੁੱਡੀਆਂ, ਦੋ ਲੜਕੇ।
ਹਾਂ।
ਬਸ ਕੱਟਿਆ ਗਿਆ ਜੀ, ਇਹ ਨਹੀਂ ਪਤਾ ਕਿਉਂ ਤੋਂ ਕੱਟਿਆ ਗਿਆ ਜੀ।
ਨਹੀਂ।
ਅਸੀਂ ਇਹੀ ਸਰਕਾਰ ਨੂੰ ਮੰਗ, ਸਾਡੇ ਬੱਚਿਆਂ ਲਈ ਵੇਖ ਕੇ ਸਾਡੀ ਸਹਾਇਤਾ ਕਰ।
ਕਿੰਨਾ ਘਰਾਂ ਦੇ ਵਿੱਚ ਕੰਮ ਕਰਦੇ ਹੋ?
ਹਾਂ, ਹੈਗੇ ਆ ਜੀ 15 ਘਰ।
ਹਾਂ। ਦੋਸਤੋ, ਤੁਸੀਂ ਜੁੜ ਚੁੱਕੇ ਹੋ AadSachTv ਦੇ ਨਾਲ ਤੇ ਮੈਂ ਤੁਹਾਡਾ ਆਪਣਾ ਰਾਜਵਿੰਦਰ khokhar. ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਇੱਕ ਸਕੀਮ ਆਉਂਦੀ ਆ, ਜੋ ਮਜ਼ਦੂਰ ਨੇ, ਬੇਘਰ ਲੋਕ ਨੇ, ਜਿਨ੍ਹਾਂ ਕੋਲੇ ਮਕਾਨ ਨਹੀਂ ਹੈ ਜਾਂ ਮਕਾਨ ਦੀ ਹਾਲਤ ਬਹੁਤ ਖਸਤਾ ਹੈ, ਕੇਂਦਰ ਸਰਕਾਰ ਦੇ ਵੱਲੋਂ ਉਹਨਾਂ ਨੂੰ ਇਸ ਯੋਜਨਾ ਦੇ ਤਹਿਤ ਜਿਹੜੇ ਮਕਾਨ ਆ ਉਹ ਬਣਾ ਕੇ ਦਿੱਤੇ ਜਾਂਦੇ ਆ। ਅੱਜ ਅਸੀਂ ਖੜੇ ਆ ਪਿੰਡ khokhar ਦੇ ਵਿੱਚ, ਦੇਖਣ ਨੂੰ ਮਿਲਦਾ ਵੀ ਇੱਕ ਗਰੀਬ ਪਰਿਵਾਰ ਜਿਸ ਦਾ ਮਕਾਨ ਆ ਜਿਹੜਾ ਕੱਟ ਦਿੱਤਾ ਗਿਆ ਏ। ਕਿਤੇ ਨਾ ਕਿਤੇ ਸਿਆਸੀ ਸਹਿ ਆ ਜਾਂ ਉਹਨਾਂ ਦਾ ਕੀ ਕਾਰਨ ਆ ਵੀ ਕਿਉਂ ਮਕਾਨ ਕੱਟਿਆ ਗਿਆ, ਇਸ ਬਾਰੇ ਗੱਲਬਾਤ ਕਰਦੇ ਆ ਪਰਿਵਾਰ ਦੇ ਨਾਲ। ਤੁਹਾਡੇ ਕਿੰਨੇ ਬੱਚੇ ਨੇ?
ਜੀ, ਤਿੰਨ ਗੁੱਡੀਆਂ, ਦੋ ਲੜਕੇ।
ਹਾਂ, ਤੇ ਤੁਹਾਡਾ ਮਕਾਨ ਆ ਮੰਨ ਲਓ ਡਿੱਗਣ ਵਾਲਾ ਏ, ਠੀਕ ਹੈ, ਇੱਕ ਮਕਾਨ ਦੀ ਹਾਲਤ ਦੇਖੀਏ ਬਹੁਤ ਖਸਤਾ ਏ, ਤੇ ਤੁਸੀਂ ਮਤਲਬ ਆਮ ਲੋਕਾਂ ਦੇ ਘਰਾਂ ਵਾਂਗੂ ਤੁਹਾਨੂੰ ਵੀ ਆਏ ਆ ਵੀ ਸਾਡਾ ਘਰ ਆ ਜਿਹੜਾ ਸੋਹਣਾ ਹੋਵੇ, ਹਨਾ, ਰਹਿਣ ਯੋਗ ਹੋਵੇ, ਤੁਸੀਂ ਇਹਨੂੰ ਕਿਵੇਂ ਦੇਖਦੇ ਹੋ ਤੁਹਾਡਾ ਮਕਾਨ ਕੱਟਿਆ ਗਿਆ?
ਜੀ, ਬਸ ਕੱਟਿਆ ਗਿਆ ਜੀ, ਇਹ ਨਹੀਂ ਪਤਾ ਕਿਉਂ ਤੋਂ ਕੱਟਿਆ ਗਿਆ।
ਤੁਹਾਨੂੰ ਇਹ ਤਾਂ ਪਤਾ ਹੋਊਗਾ ਵੀ ਮਤਲਬ ਕਿਸੇ ਨੇ ਕਟਾਇਆ ਜਾਂ ਕਿਵੇਂ ਆ?
ਜੀ, ਅਸੀਂ ਪਿੰਡ 'ਚ ਕੰਮ ਕਰਦੇ ਹਾਂ ਜੀ।
ਅੱਛਾ।
ਜਿੰਨਾ ਘਰਾਂ 'ਚ ਕਰਦੇ ਹਾਂ ਜੀ ਕੰਮ, ਸਾਨੂੰ ਇਹ ਨਹੀਂ ਪਤਾ ਕਿਹਨੇ ਕੱਟਿਆ ਜੀ ਸਾਡਾ ਮਕਾਨ। ਅਸੀਂ ਇਹੀ ਸਰਕਾਰ ਨੂੰ ਮੰਗ, ਸਾਡੇ ਬੱਚਿਆਂ ਲਈ ਵੇਖ ਕੇ ਸਾਡੀ ਸਹਾਇਤਾ ਕਰ।
ਨਹੀਂ ਨਹੀਂ, ਤੁਸੀਂ ਮਤਲਬ ਸਰਪੰਚ ਸਾਹਿਬ ਕੋਲੇ ਜਾਂ ਕੁਝ ਹੋਰ ਅਧਿਕਾਰੀਆਂ ਕੋਲੇ ਮੰਨ ਲਓ ਗਏ ਨਹੀਂ?
ਨਹੀਂ ਜੀ, ਅਸੀਂ ਕਿਤੇ ਨਹੀਂ ਗਏ ਜੀ। ਸਾਨੂੰ ਇਹੀ ਦੱਸਿਆ ਗਿਆ ਤੁਹਾਡੇ ਵੀ ਮਕਾਨ ਦੇ ਪੈਸੇ ਆਏ ਆ ਤੇ ਪਰ ਸਾਡੇ ਹਜੇ ਤੱਕ ਪਹੁੰਚੇ ਨਹੀਂ ਜੀ।
ਅੱਛਾ।
ਸਾਡਾ ਨਾਂ ਵੀ ਕੱਟਤਾ ਜੀ, ਲਿਸਟ ਹੀ ਨਾਂ ਕੱਟਤਾ ਜੀ ਕਮਰੇ ਦਾ।
ਓਕੇ। ਸੈਕਟਰੀ ਸਾਹਿਬ ਆਏ ਸੀ ਘਰੇ ਵੇਖਣ, ਮਕਾਨ ਨੂੰ ਵੇਖਣ ਆਏ ਸੀ?
ਹਾਂਜੀ, ਆਏ ਸੀ ਜੀ।
ਕਿੰਨੇ ਕਿੰਨੇ ਵਾਰ ਆਏ ਆ?
ਬਸ ਇੱਕ ਵਾਰੀ ਆਏ ਜੀ, ਮੁੜ ਕੇ ਨਹੀਂ ਆਏ ਜੀ।
ਅੱਛਾ, ਮੁੜ ਕੇ ਨਹੀਂ ਆਏ।
ਹਾਂਜੀ।
ਕੀ ਉਹਨਾਂ ਨੂੰ ਇਹ ਤੁਹਾਡਾ ਮਕਾਨ ਜਿਹੜਾ ਯੋਗ ਨਹੀਂ ਲੱਗਿਆ ਵੀ ਜਿਹੜਾ ਕੱਟਣਾ ਪਿਆ?
ਪਤਾ ਨਹੀਂ ਜੀ, ਹੁਣ ਉਹਨਾਂ ਨੂੰ ਪਤਾ ਜੀ ਕਿਉਂ ਕੱਟਿਆ ਉਹਨਾਂ ਨੇ। ਅਸੀਂ ਤਾਂ ਪਿੰਡ 'ਚ ਕੰਮ, ਪੀੜ ਤੇ ਕੰਮ ਕਰਦੇ ਆ, ਕੰਮ ਕੂੜਾ ਵਾੜਾ ਸਿੱਟਦੇ ਆ ਜੀ। ਪਿੰਡ 'ਚ ਕੰਮ ਕਰਦੇ ਆ, ਬੱਚੇ ਆ ਜੀ, ਤੇ ਹੁਣ ਇਹ ਉਹਨਾਂ ਨੂੰ ਪਤਾ ਵੀ ਕਿਉਂ ਕੱਟਤਾ ਜੀ ਉਹਨਾਂ ਨੇ।
ਅਸੀਂ ਦਰਸ਼ਕਾਂ ਨੂੰ ਦਿਖਾਵਾਂਗੇ ਤੁਹਾਡੇ ਘਰ ਦੀ ਫੋਟੋ ਵੀ ਜਿਹੜੀ ਦਿਖਾਵਾਂਗੇ, ਪਰ ਸੈਕਟਰੀ ਸਾਹਿਬ ਨਾਲ ਵੀ ਗੱਲ ਕਰਾਂਗੇ ਵੀ ਤੁਹਾਡਾ ਮਕਾਨ ਆ ਜਿਹੜਾ ਕਿਸ ਆਧਾਰ ਤੇ ਕੱਟਿਆ ਗਿਆ, ਕਿਉਂ ਕੱਟਿਆ ਗਿਆ, ਕਿਉਂਕਿ ਸਾਨੂੰ ਇਹ ਲੱਗਦਾ ਏ, ਦੇਖਣ 'ਚ ਇਹ ਲੱਗਦਾ ਬੱਲੀ ਵੀ ਲੱਗੀ ਹੋਈ ਹੈ ਮਕਾਨ ਨੂੰ, ਤੇ ਦੇਖਣ ਨੂੰ ਇਹ ਲੱਗਦਾ ਵੀ ਮਕਾਨ ਕੱਟਣ ਵਾਲਾ ਨਹੀਂ ਸੀ, ਮਤਲਬ ਬਣਾ ਕੇ ਦੇਣ ਵਾਲਾ ਸੀਗਾ।
ਹਾਂਜੀ, ਇਹ ਤੁਸੀਂ ਦੇਖੀ ਜਾਂਦੇ ਆ ਵੀ ਸਾਡੇ ਮਕਾਨ ਦੇ ਥੱਲੇ ਲੱਗਿਆ ਵੀ ਆ ਲੱਕੜ ਤੇ ਛੱਤ ਵੀ ਡਿੱਗਣ ਵਾਲੀ ਹੈ ਜੀ, ਤੇ ਸਾਡੀ ਬੁਰੀ ਹਾਲਤ ਹੈ ਜੀ ਘਰ ਦੀ।
ਬਾਈ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਮਤਲਬ ਪਿੰਡ ਦੇ ਵਿੱਚ ਰਹਿੰਦਿਆਂ ਨੂੰ, ਕੰਮ ਕਰਦਿਆਂ ਨੂੰ?
8 ਸਾਲ ਹੋ ਗਏ।
ਹਾਂ, ਪਿੰਡ ਦੇ ਵਿੱਚ ਬਾਈ ਹੁਣਾਂ ਨੂੰ ਕੰਮ ਕਰਦਿਆਂ ਨੂੰ ਕਰੀਬ 8 ਸਾਲ ਹੋ ਗਏ ਨੇ। ਤੇ ਕਿੰਨੇ ਘਰਾਂ ਦੇ ਵਿੱਚ ਕੰਮ ਕਰਦੇ ਹੋ?
ਅਸੀਂ ਕਰਦੇ ਹਾਂ ਜੀ 10-15 ਘਰਾਂ 'ਚ ਕੰਮ ਕਰਦੇ।
ਹਾਂ, ਹੈਗੇ ਆ ਜੀ 15 ਘਰ।
ਹਾਂ, 10 ਤੋਂ 15 ਘਰ ਨੇ, ਇਹਨਾਂ ਦਾ ਕਹਿਣਾ ਹੈ ਵੀ 10 ਤੋਂ 15 ਘਰ ਨੇ ਜਿਨ੍ਹਾਂ ਦਾ ਅਸੀਂ ਕੰਮ ਕਰਦੇ ਹਾਂ।
ਹਾਂਜੀ।
ਪਰ ਮਜ਼ਦੂਰਾਂ ਦੇ ਹਾਲਾਤ ਇਹੋ ਜਿਹੇ ਨੇ, ਤਿੰਨ ਚਾਰ ਜਿਹੜੇ ਪਰਿਵਾਰ ਦੇ ਛੋਟੇ ਬੱਚੇ ਨੇ, ਉਹਨਾਂ ਦਾ ਪਾਲਣ ਪੋਸ਼ਣ ਕਰਦਾ ਇਹ ਪਰਿਵਾਰ। ਸੈਕਟਰੀ ਸਾਹਿਬ, ਮੈਂ AadSachTv ਤੋਂ ਪੱਤਰਕਾਰ ਗੱਲ ਕਰਦਾ ਜੀ।
ਹਾਂਜੀ।
ਪਿੰਡ khokhar ਦਾ ਇੱਕ ਮਾਮਲਾ ਸੀਗਾ, 11 ਘਰਾਂ ਦੀ ਲਿਸਟ ਆਈ ਆ, ਉਹਦੇ ਚੋਂ 5-6 ਘਰਾਂ ਦੇ ਜਿਹੜੇ ਪੈਸੇ ਪੈ ਗਏ ਆ ਜੀ।
ਹਾਂਜੀ।
ਉਹਦੇ ਚੋਂ ਨਾ ਇੱਕ ਘਰ ਹੈਗਾ, ਗਰੀਬ ਪਰਿਵਾਰ ਹੀ ਹੈ ਜਮਾਂ ਬਿਲਕੁਲ।
ਹਾਂਜੀ।
ਮੈਂ ਤੁਹਾਡਾ ਪੱਖ ਲੈਣਾ ਚਾਹਣਾ। ਉਹਦੇ 'ਚ ਇਹ ਆ ਵੀ ਉਹਨਾਂ ਦੇ ਬੱਲੀ ਲੱਗੀ ਹੋਈ ਆ ਘਰ ਨੂੰ, ਤੇ ਉਹਨਾਂ ਦੇ ਹਜੇ ਤੀਕ ਨਾ ਕੋਈ ਗ੍ਰਾਂਟ ਸ਼ੋਅ ਹੋਈ ਆ, ਨਾ ਕੋਈ ਪੈਸੇ ਪਏ ਆ ਮਤਲਬ।
ਤੇ ਉਹ ਸਾਡਾ ਤਾਂ ਉਧਰੋਂ ਘਰ, ਸਾਡੀ ਤਾਂ ਉਹ ਮਤਾ ਪਿਆ ਵਾ ਜੀ, ਉਹ ਸਾਰਾ ਕੁਝ ਦਿੱਤਾ, ਉਹ ਦਫ਼ਤਰੋਂ ਪਤਾ ਲੱਗੂ ਜੀ ਕੀ ਕਾਰਨ ਕਰਕੇ ਪਏ ਨੇ, ਵੀ ਆਧਾਰ ਕਾਰਡ ਦੀ ਪ੍ਰੋਬਲਮ ਹੋਊਗੀ ਕੋਈ ਉਹਨਾਂ ਦੀ ਜਾਂ ਕੋਈ ਖਾਤੇ ਦੀ।
ਠੀਕ ਆ, ਕੋਈ ਹੋਰ ਕੋਈ ਕੱਟਿਆ ਕੁੱਟਿਆ ਤਾਂ ਨਹੀਂ ਗਿਆ ਜੀ ਉਸ ਪਰਿਵਾਰ ਦਾ ਜਿਹੜਾ ਮਕਾਨ ਹੈਗਾ?
ਨਹੀਂ ਨਹੀਂ ਜੀ।
ਅੱਛਾ, ਮਤਲਬ ਤੁਹਾਡੇ ਵੱਲੋਂ ਇਹ ਕਹਿਣਾ ਵੀ ਕੋਈ ਉਹਨਾਂ ਦਾ ਕੋਈ ਮਕਾਨ ਹਜੇ ਠੀਕ ਨਹੀਂ ਕੋਈ ਕੱਟਿਆ ਗਿਆ?
ਹਾਂਜੀ।
ਠੀਕ ਆ ਜੀ, ਚਲੋ ਅੱਗੇ
ਬਾਕੀ ਉਹ ਉੱਥੋਂ ਦਫ਼ਤਰੋਂ ਪਤਾ ਕਰ ਲਓ ਜੀ, ਉੱਥੇ ਅਸੀਂ ਲਿਸਟ ਦਿੱਤੀ ਵੀ, ਉੱਥੇ ਸਾਰੀ ਰਿਪੋਰਟ ਉੱਥੇ ਹੀ ਹੋਊਗੀ ਦਫ਼ਤਰੀ।
ਠੀਕ ਹੈ ਜੀ, ਠੀਕ ਹੈ ਸਰ।
ਦਫ਼ਤਰੋਂ ਰਿਪੋਰਟ ਪਤਾ ਕਰ ਲਿਓ, ਉੱਥੇ ਦਫ਼ਤਰੋਂ ਹੀ ਦਿੱਤੀ
ਕਿਉਂਕਿ ਉਹ ਜਿਹੜੀ 11 ਘਰਾਂ ਵਾਲੀ ਲਿਸਟ ਆ, ਇੱਕ 10-11 ਘਰਾਂ ਵਾਲੀ, ਉਹ ਆਨਲਾਈਨ ਬੋਲੀ ਜਾਂਦੀ ਹੈ ਜੀ, ਵੀ ਉਹਦੇ 'ਚ ਉਹਨਾਂ ਦਾ ਨਾਂ ਸ਼ੋਅ ਹੋ ਰਿਹਾ ਏ। ਮਤਲਬ ਜੇ ਉਹ 4-5 ਘਰਾਂ ਦੇ ਪੈਸੇ ਆ ਸਕਦੇ ਆ, ਬਾਕੀ ਘਰਾਂ ਦੇ ਕਿਉਂ ਨਹੀਂ? ਉਹਦੇ 'ਚ ਚਲੋ ਇੱਕ ਦੋਵਾਂ ਦੀ ਤਾਂ ਮੌਤ ਹੋਈ ਆ, ਉਹਨਾਂ ਦਾ ਵੀ ਹੱਲ ਹੋ ਸਕਦਾ।
ਉਹ ਤਾਂ ਜੀ ਦਫ਼ਤਰੋਂ ਹੀ ਪਤਾ ਲੱਗੂਗਾ ਜੀ ਸਾਨੂੰ, ਤੁਹਾਨੂੰ ਦਫ਼ਤਰੋਂ ਜਾ ਕੇ ਰਿਪੋਰਟ ਹੀ ਪਤਾ ਲੱਗੂਗੀ ਵੀ ਕੀ ਹੈ ਕੀ ਨਹੀਂ।
ਠੀਕ ਆ, ਮਤਲਬ ਤੁਹਾਡੇ ਕੋਲੇ ਕੋਈ ਜਾਣਕਾਰੀ ਨਹੀਂ ਹੈਗੀ ਇਸ ਮਾਮਲੇ ਹੈਲੋ।
ਠੀਕ ਹੈ, ਠੀਕ। ਦਫ਼ਤਰੋਂ ਪਤਾ ਕਰ ਲਓ ਜੀ।
ਨਹੀਂ ਨਹੀਂ, ਮਤਲਬ ਤੁਹਾਡੇ ਕੋਲੇ ਕੋਈ ਜਾਣਕਾਰੀ ਨਹੀਂ ਹੈ? ਤੁਸੀਂ ਮਤਲਬ ਸੈਕਟਰੀ ਹੋ, ਤੁਹਾਡੇ ਕੋਲੇ ਵੀ ਕੋਈ ਜਾਣਕਾਰੀ ਤਾਂ ਹੋਊਗੀ ਇਸ।